ਇੱਕ ਪਾਸੇ ਜਿੱਥੇ ਭਾਜਪਾ ਦੇ ਸੀਨੀਅਰ ਆਗੂ ਖੇਤੀ ਕਾਨੂੰਨਾਂ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ, ਉੱਥੇ ਹੀ ਦੂਜੇ ਪਾਸੇ ਭਾਜਪਾ ਦੇ ਕੁਝ ਆਗੂ ਕਿਸਾਨੀ ਹਮਾਇਤ 'ਚ ਪਾਰਟੀ ਨੂੰ ਲਗਾਤਾਰ ਅਲਵਿਦਾ ਆਖ ਰਹੇ ਨੇ। ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਤੋਂ ਪਿਛਲੇ ਤਿੰਨ ਦਹਾਕਿਆਂ ਦੇ ਵਧੇਰੇ ਸਮੇਂ ਤੋਂ ਭਾਜਪਾ ਪਾਰਟੀ 'ਚ ਸੇਵਾ ਕਰ ਰਹੀ ਮਹਿਲਾ ਆਗੂ ਵੱਲੋਂ ਬੀਤੇ ਦਿਨੀ ਭਾਜਪਾ ਨੂੰ ਕਿਸਾਨ ਵਿਰੋਧੀ ਦੱਸਦਿਆਂ ਅਸਤੀਫਾ ਦੇ ਦਿੱਤਾ ਗਿਆ ਤੇ ਨਾਲ ਹੀ ਨਾਲ ਪਾਰਟੀ ਤੇ ਪੁਰਾਣੇ ਵਰਕਰਾਂ ਨੂੰ ਬਣਦਾ ਮਾਨ ਸਤਿਕਾਰ ਨਾ ਦੇਣ ਦੇ ਵੀ ਦੋਸ਼ ਲਾਏ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਭਾਜਪਾ ਤੇ ਵਰਦਿਆਂ ਮਹਿਲਾ ਆਗੂ ਸਰਬਜੀਤ ਕੌਰ ਨੇ ਕਿਹਾ ਕਿ ਹੁਣ ਵਾਲੀ ਭਾਜਪਾ ਪਾਰਟੀ ਪਹਿਲਾਂ ਵਾਲੀ ਪਾਰਟੀ ਨਹੀਂ ਰਹੀ ਤੇ ਆਮ ਲੋਕਾਂ ਦੇ ਨਾਲ-ਨਾਲ ਭਾਜਪਾ ਨੂੰ ਆਪਣੇ ਵਰਕਰਾਂ ਦੀ ਵੀ ਕਦਰ ਨਹੀਂ ਰਹੀ। ਸਰਬਜੀਤ ਕੌਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਭਾਜਪਾ ਦੇ ਹੁਸ਼ਿਆਰਪੁਰ ਤੋਂ ਸੀਨੀਅਰ ਆਗੂ ਤੀਕਸ਼ਣ ਸੂਦ ਨੂੰ ਐਮਐਲਏ ਦੀ ਟਿਕਟ ਦਿਵਾਉਣ 'ਚ ਉਹਨਾਂ ਵੱਲੋਂ ਮੁੱਖ ਭੂਮਿਕਾ ਨਿਭਾਈ ਗਈ ਸੀ, ਪਰੰਤੂ ਅੱਜ ਉਹਨਾਂ ਨੂੰ ਆਪਣੇ ਕੀਤੇ ਤੇ ਬੜਾ ਪਛਤਾਵਾ ਹੋ ਰਿਹਾ ਹੈ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ। ਹਾਂਜੀ ਮੈਡਮ, ਕਿਆ ਨਾਮ ਆ ਜੀ ਆਪਣਾ?
ਸਰਬਜੀਤ ਕੌਰ ਰਾਜਪੂਤ।
ਸਰਬਜੀਤ ਜੀ, ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਬੀਜੇਪੀ ਨਾਲ ਜੁੜੇ ਹੋਏ ਸੀ?
ਅਪਰੋਕਸੀਮੇਟਲੀ ਥਰਟੀ ਟੂ ਇਅਰਸ।
ਅਸਤੀਫਾ ਦਿੱਤਾ ਤੁਸੀਂ, ਕੀ ਕਾਰਨ ਰਿਹਾ ਅਸਤੀਫਾ ਦੇਣ ਦਾ?
ਅਸਤੀਫਾ ਦੇਣ ਦਾ ਕਾਰਨ ਦੇਖੋ ਜੀ, ਇੱਕ ਤਾਂ ਕਿਸਾਨੀ ਪਰਿਵਾਰ ਨਾਲ ਸੀਗੀ, ਘੁਟਨ ਬਹੁਤ ਸੀਗੀ, ਰਿਸ਼ਤੇਦਾਰਾਂ ਦਾ, ਘਰਦਿਆਂ ਦਾ ਦਬਾਅ ਬਹੁਤ ਸੀਗਾ ਕਿ ਆਪਣੇ ਨਾਲ ਖੜ੍ਹੇ ਹੋ, ਤੇ ਪਰ ਇੰਨੇ ਸਾਲ ਬੀਜੇਪੀ 'ਚ ਕੰਮ ਕਰਕੇ ਉਹਨੂੰ ਛੱਡਣਾ ਵੀ ਬੜਾ ਔਖਾ ਸੀ। ਬਸ ਜੱਦੋ ਜਹਿਦ ਦੇ ਵਿੱਚ ਹਫ਼ਤਾ ਦਸ ਦਿਨ ਨਿਕਲ ਗਿਆ। ਫਿਰ ਇੱਕ ਇੰਸੀਡੈਂਟ ਹੋ ਗਿਆ, ਜਿੱਦਾਂ ਕਿੰਨਾ ਬਲਦੀ ਦਾ ਤੇਲ ਪੈ ਗਿਆ ਕਿ ਇੱਕ ਕ- ਨਗਰ ਨਿਗਮ ਦੇ ਵਿੱਚ ਮੇਰੇ ਨਾਲ ਇੱਕ ਘਟਨਾ ਹੋ ਗਈ ਸੀ, ਉਹਦੇ ਕਰਕੇ ਮੈਂ ਰੋਸ਼ ਸੀ, ਜਿਹਦਾ ਮੈਂ ਖੁਲਾਸਾ ਜ਼ਿਲ੍ਹਾ ਪ੍ਰਧਾਨ ਜੀ ਨੂੰ ਕੀਤਾ ਸੀ। ਲੇਕਿਨ ਜ਼ਿਲ੍ਹਾ ਪ੍ਰਧਾਨ ਜੀ ਨੂੰ ਲੱਗਿਆ ਕਿ ਚਲੋ ਕੋਈ ਗੱਲ ਨਹੀਂ, ਪੁਰਾਣੇ ਕੈਂ ਜਿਹੜੇ ਕਾਰਜਕਰਤਾ ਉਹਨਾਂ ਨੂੰ ਜ਼ਰੂਰਤ ਨਹੀਂ ਪਾਰਟੀ ਨੂੰ। ਸੋ ਸਮਝਦੇ ਹੋਏ ਦੁੱਖ ਦੋਨੋਂ ਪਾਸੇ ਹੋ ਗਿਆ, ਕਿਉਂਕਿ ਕਹਿੰਦੇ ਆ ਕਿ ਪਰਿਵਾਰ ਨੂੰ ਛੱਡਣਾ ਬੜਾ ਔਖਾ ਹੁੰਦਾ ਆ, ਲੇਕਿਨ ਜਦੋਂ ਪਰਿਵਾਰ ਆਪਣਾ ਹੀ ਨਾ ਸਮਝੇ, ਜਦੋਂ ਪਰਿਵਾਰ ਦਰਦ ਹੀ ਨਾ ਸਮਝੇ, ਇੱਕ ਔਰਤ ਦੀ ਇੱਜ਼ਤ ਹੀ ਨਾ ਪਾਰਟੀ ਸਮਝੇ, ਜੋ ਇੰਨੇ ਸਾਲਾਂ ਤੋਂ ਨਾ ਤੁਰੀ ਹੋਵੇ, ਅਰਸ਼ ਤੋਂ ਫਰਸ਼ ਤੇ ਪਾਰਟੀ ਨੂੰ ਅਸੀਂ ਲੈ ਕੇ ਨਹੀਂ ਗਏ, ਅਸੀਂ ਫਰਸ਼ ਤੋਂ ਅਰਸ਼ ਤੇ ਪਾਰਟੀ ਨੂੰ ਲੈ ਕੇ ਗਏ ਹਾਂ।
ਤੁਸੀਂ ਜਿਹੜਾ ਅਸਤੀਫਾ ਭੇਜਿਆ ਉਹਦੇ ਵਿੱਚ ਲਿਖਿਆ ਕਿ ਮਹਾਮੰਤਰੀ ਵੀ ਉੱਥੇ ਨਗਰ ਨਿਗਮ ਦੇ ਵਿੱਚ ਮੌਜੂਦ ਸਨ ਬਲਕਿ ਇਸ ਬਲਕਿ ਇਸ ਸਭ ਦੇ ਬਾਵਜੂਦ ਵੀ ਉਹਨਾਂ ਵੱਲੋਂ ਜਦੋਂ ਤੁਹਾਡੇ ਨਾਲ ਮਿਸਬਿਹੇਵ ਕੀਤਾ ਜਾਂਦਾ ਅਧਿਕਾਰੀ ਵੱਲੋਂ, ਤਾਂ ਉਹਨਾਂ ਵੱਲੋਂ ਕੋਈ ਵਿੱਚ ਬੋਲਿਆ ਨਹੀਂ ਜਾਂਦਾ, ਉਹਨਾਂ ਵੱਲੋਂ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਜਾਂਦੀ।
ਜੀ, ਜੀ, ਇਹ ਸਾਰਾ ਕੁਛ ਜੋ ਕੁਛ ਵੀ ਹੋਇਆ, ਮੈਨੂੰ ਤਾਂ ਇਹੀ ਲੱਗਦਾ ਕਿ ਕਰਾਉਣ ਵਾਲੇ ਵੀ ਉਹੀ ਸੀ, ਕਿਉਂਕਿ ਅਗਰ ਚੁੱਪ ਬਹਿੰਦਾ ਆ ਬੰਦਾ, ਅਗਰ ਇੱਕ ਸੀਨੀਅਰ ਲੀਡਰ, ਉਹ ਵੀ ਲੇਡੀ ਦੇ ਨਾਲ, ਕਾਰਜਕਰਤਾ ਦੇ ਨਾਲ ਅਗਰ ਕੋਈ ਮਿਸਬਿਹੇਵ ਕਰਦਾ ਆ ਔਰ ਜ਼ਿਲ੍ਹੇ ਦਾ ਜਨਰਲ ਸੈਕਟਰੀ ਉੱਥੇ ਬੈਠਾ ਹੋਵੇ, ਪਾਵਰ ਵਿੱਚ ਹੋਵੇ, ਔਰ ਉਹ ਉਹਦੀ ਮਦਦ ਨਾ ਕਰੇ, ਤੇ ਇਹਦਾ ਮਤਲਬ ਤਾਂ ਇਹ ਹੋਗਾ ਕਿ ਜ਼ਿਲ੍ਹਾ ਉਹਦੇ ਨਾਲ ਰਲਿਆ ਹੋਇਆ ਸੀ। ਠੀਕ ਹੈ ਨਾ ਜੀ? ਔਰ ਜਿੱਥੇ ਇੱਜ਼ਤ ਨਾ ਹੋਵੇ, ਜਿੱਥੇ ਅਣਖ ਨਾ ਹੋਵੇ, ਉੱਥੇ ਕੰਮ ਕਰਨ ਦਾ ਮਤਲਬ ਹੀ ਨਹੀਂ ਬਣਦਾ। ਫਿਰ ਪਾਰਟੀ ਨੂੰ ਛੱਡਣਾ ਬਿਹਤਰ ਨਹੀਂ? ਫਿਰ ਆਪਣੇ ਨਾਲ ਖੜ੍ਹੇ ਹੋਈਏ, ਘੱਟੋ ਘੱਟ ਰਾਤ ਨੂੰ ਨੀਂਦ ਤਾਂ ਸੌਖੀ ਆਊਗੀ। ਜ਼ਮੀਰ ਤਾਂ ਜ਼ਮੀਰ ਤਾਂ ਇਜਾਜ਼ਤ ਦਿੰਦਾ ਨਾ, ਆਖਿਰ ਮਰ ਕੇ ਉਸ ਗੁਰੂਆਂ ਨੂੰ ਮੂੰਹ ਦਿਖਾਉਣਾ ਆ।
ਇਹ ਹੁਣ ਸਾਨੂੰ ਅੱਤਵਾਦੀ ਕਹਿ ਰਹੇ ਨੇ ਜੀ, ਸਰਦਾਰ ਨੇ ਜੀ, ਇਹ ਉੱਥੇ ਪਿਕਨਿਕ ਮਨਾਉਣ ਗਏ ਨੇ, ਇਹ ਉੱਥੇ ਮੌਜਾਂ ਕਰਨ ਗਏ ਨੇ। ਮੈਂ ਕਹਿੰਦੀ ਆਓ ਚਲੀਏ ਆਪਾਂ ਇਕੱਠੇ ਮੌਜਾਂ ਕਰਕੇ ਨਾ ਆਈਏ, ਅਸੀਂ ਨਾ ਚਲੀਏ ਪਿਕਨਿਕ ਮਨਾਉਣ। ਇਹ ਹਿੰਮਤ ਤਾਂ ਕਰਨ ਉੱਠਣ ਦੀ, ਮੈਂ ਲੈ ਕੇ ਚੱਲਦੀ ਇਹਨਾਂ ਨੂੰ ਪਿਕਨਿਕ ਮਨਾਉਣ ਲਈ। ਦੂਜੀ ਗੱਲ ਇਹ ਆ ਜੀ ਕਿ ਜੇ ਅਸੀਂ ਅੱਤਵਾਦੀ ਆ ਨਾ ਜੀ, ਤੇ ਇਹਨਾਂ ਨੂੰ ਪੁੱਛੋ ਕਿ ਇਹ ਅੱਤਵਾਦੀ ਆਉਂਦੇ ਹਰ ਮੁਸੀਬਤ ਵਿੱਚ ਅੱਗੇ, ਤੁਸੀਂ ਨਹੀਂ ਆਉਂਦੇ। ਤੁਸੀਂ ਘਰਾਂ 'ਚ ਬਹਿ ਕੇ ਅੱਜ ਵੀ ਨਿੱਘ ਮਾਣਦੇ ਪਏ ਆ। ਜੇ ਅਸੀਂ ਸਰਦੀਆਂ ਨੂੰ ਬੈਠੇ ਆ, ਸਾਨੂੰ ਕਿਸੇ ਪਾਰਟੀ ਨੇ ਨਹੀਂ ਚੱਕਿਆ, ਕਿਸੇ ਨੇ, ਸਾਡਾ ਆਪਣਾ ਦਿਮਾਗ ਆ। ਇਹ ਕਿਸਾਨ ਜੋ ਸਭ ਦਾ ਢਿੱਡ ਭਰਦਾ ਆ, ਇਹ ਜੋ ਸਭ ਦਾ ਪਾਲਣ ਪੋਸ਼ਣ ਕਰਦਾ ਆ, ਕਿਆ ਉਹ ਬੇਵਕੂਫ ਆ? ਅੱਜ ਬੀ ਬੀਜੇਪੀ ਵਾਲੇ ਕਹਿਣ ਲੱਗੇ ਉੱਠ ਕੇ ਕਿ ਇਹ ਇਹਨਾਂ ਨੂੰ ਜਿਹੜੇ ਉਹ ਕਿਸਾਨ ਬੈਠੇ ਜਿਹਨਾਂ ਨੂੰ ਗਮਲਿਆਂ 'ਚ ਗੰਨੇ ਉਗਾਉਣ ਦਾ ਪਤਾ ਨਹੀਂ, ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ, ਤੁਸੀਂ ਕਿਹੜੀ ਕਿਸਾਨੀ ਕਰਦੇ ਸਰ, ਸਾਨੂੰ ਵੀ ਦੱਸ ਦਿਓ। ਜਦੋਂ ਆਪਣੇ ਤੇ ਵਾਰ ਪੈਂਦਾ ਨਾ, ਉਦੋਂ ਚੀਕ ਨਿਕਲ ਹੀ ਜਾਂਦੀ ਸਾਡੀ ਆ ਵੀ, ਸਾਡੀ ਵੀ ਚੀਕ ਨਿਕਲ ਗਈ ਕਿ ਇਹਨਾਂ ਨੇ ਸਾਨੂੰ ਕਿਸਾਨਾਂ ਨੂੰ, ਸਾਡੇ ਸਰਦਾਰਾਂ ਨੂੰ, ਸਾਨੂੰ ਇਹਨਾਂ ਨੇ ਅੱਤਵਾਦੀ ਕਿਹਾ। ਇਹ ਸਰਦਾਰ ਇਹਨਾਂ ਨਾਲ ਬੱਤੀ ਸਾਲ ਦੇ ਜੁੜੇ ਹੋਏ ਸੀ।
ਤੁਸੀਂ ਅਸਤੀਫਾ ਭੇਜਿਆ ਵਾ, ਕਿਸੇ ਸੀਨੀਅਰ ਆਗੂ ਵੱਲੋਂ ਜਾਂ ਪਾਰਟੀ ਹਾਈ ਕਮਾਂਡ ਵੱਲੋਂ ਤੁਹਾਡੇ ਤੱਕ ਪਹੁੰਚ ਕੀਤੀ ਗਈ ਹਲੇ ਤੱਕ?
ਜੀ ਬਿਲਕੁਲ ਨਹੀਂ ਕੀਤੀ ਗਈ। ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਜੀ। ਉਹਨਾਂ ਨੂੰ ਕਾਰਜਕਰਤਾ ਦੀ, ਇਮਾਨਦਾਰ ਵਫਾਦਾਰ ਕਾਰਜਕਰਤਾ ਦੀ ਜ਼ਰੂਰਤ ਨਹੀਂ, ਪਾਰਟੀ ਨੂੰ ਚਾਪਲੂਸਾਂ ਦੀ, ਚਾਟੂਕਾਰਾਂ ਦੀ, ਤਲਵੇ ਚੱਟਣ ਵਾਲਿਆਂ ਦੀ ਜ਼ਰੂਰਤ ਆ। ਸੋ ਉਹਨਾਂ ਕੋਲ ਹੈਗੇ ਆ ਤਲਵੇ ਚੱਟਣ ਵਾਲੇ। ਫਿਰ ਜਿਹੜੇ ਕਾਰਜਕਰਤਾ ਜਿਨ੍ਹਾਂ ਦੀ ਵਿੱਚ ਥੋੜ੍ਹੀ ਬਹੁਤ ਅਣਖ ਆ, ਉਹਨਾਂ ਨੂੰ ਤਾਂ ਬਾਹਰ ਹੋ ਹੀ ਜਾਣਾ ਚਾਹੀਦਾ। ਸੋ ਇਸ ਕਰਕੇ ਮੈਂ ਪਾਰਟੀ ਛੱਡੀ ਆ ਔਰ ਪਾਰਟੀ ਨੂੰ ਇਹ ਆ ਕਿ ਮੈਂ ਦੁਬਾਰਾ ਵਾਪਸ ਆਉਣਾ ਨਹੀਂ। ਉਹ ਜੀ ਬਹੁਤ ਵੱਡਾ ਰੋਲ ਸੀ ਜੀ। ਮੈਂ ਇਹਨਾਂ ਇਹਨਾਂ ਨੇ ਇਹ ਮੈਨੂੰ ਨਾਲ ਲੈ ਕੇ ਗਏ ਸੀ ਜੀ। ਅਸੀਂ ਗਿਆਰਾਂ ਬੰਦੇ ਟੀਮ ਸੀ, ਗਿਆਰ੍ਹਵੀਂ ਇੱਕ ਲੜਕੀ ਮੈਂ ਸੀ। ਮੈਂ ਇਹਨਾਂ ਦੇ ਨਾਲ ਗਈ ਸੀ ਔਰ ਉੱਥੇ ਜਾ ਕੇ, ਅੰਦਰ ਜਾ ਕੇ ਸਭ ਤੋਂ ਪਹਿਲਾਂ ਗੱਲ ਹੀ ਮੈਂ ਸ਼ੁਰੂ ਕੀਤੀ ਸੀ ਔਰ ਉੱਥੋਂ ਮੈਂ ਕਿਹਾ ਸੀ ਕਿ ਅਗਰ ਤੁਸੀਂ ਹੁਸ਼ਿਆਰਪੁਰ ਨੂੰ ਟਿਕਟ ਨਹੀਂ ਦਿੰਦੇ ਨਾ, ਤੇ ਯੂਥ ਨੇ ਪੂਰੇ ਨੇ ਆਪਣੇ ਆਪ ਨੂੰ ਮਿੱਟੀ ਤੇਲ ਪਾ ਕੇ ਅੱਗ ਲਾ ਲੈਣੀ ਹੈ ਔਰ ਮਾਚਿਸ ਵੀ ਤੁਹਾਡੇ ਤੋਂ ਲਵਾਂਗੇ।
ਉਦੋਂ ਉਮਰ ਵੀ ਤੁਹਾਡੀ ਬਹੁਤ ਹੀ ਛੋਟੀ ਉਮਰ।
ਬਹੁਤ ਉਦੋਂ ਮੈਂ ਬਹੁਤ ਛੋਟੀ ਸੀ ਜੀ, ਬਹੁਤ ਛੋਟੀ ਉਮਰ ਦੀ ਸੀ ਜੀ, ਵੀਹ ਬਾਈ ਸਾਲ ਦੀ ਸੀ ਬੜੀ ਮੁਸ਼ਕਲ ਨਾਲ ਜੀ ਮੈਂ।
ਇੰਨੀ ਸੇਵਾ ਤੁਸੀਂ ਕੀਤੀ ਪਾਰਟੀ ਦੀ, ਬਟ ਆਖਿਰ ਦੇ ਵਿੱਚ ਇੱਕ ਬੇਇੱਜ਼ਤ ਕਰਕੇ ਤੁਸੀਂ ਉੱਥੋਂ ਆਉਂਦੇ ਆ, ਕਿ ਨਮੋਸ਼ੀ ਨਹੀਂ ਪੈਦਾ ਹੁੰਦੀ ਕਿ ਇੱਕ ਮਹਾਮੰਤਰੀ ਤੇ ਤੁਸੀਂ ਦੋਸ਼ ਲਾਏ ਨੇ ਕਿ ਉਸ ਵੱਲੋਂ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ ਗਈ?
ਕਿ ਬੇਇੱਜ਼ਤ ਬੇਇੱਜ਼ਤ
ਕੋਈ ਨਮੋਸ਼ੀ ਹੈ ਦਿਲ ਵਿੱਚ, ਕਿ ਪਛਤਾਵਾ ਹੈ ਕਿ ਤੀਹ ਬੱਤੀ ਸਾਲ ਮੈਂ ਕੋਈ ਫਿਰ ਨੌਕਰੀ ਕੀਤੀ?
ਮੈਨੂੰ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ ਕਿ ਜਦੋਂ ਮੇਰੇ ਨਾਲ ਇਹ ਘਟਨਾ ਹੋਈ ਨਾ, ਉਹ ਹਫ਼ਤਾ ਭਰ ਮੈਨੂੰ ਨੀਂਦ ਨਹੀਂ ਸੀ ਆਉਂਦੀ, ਮੇਰਾ ਬੀਪੀ ਵਧਣਾ ਸ਼ੁਰੂ ਹੋ ਗਿਆ, ਮੈਂ ਟੈਬਲੇਟ ਤੇ ਆ ਗਈ। ਲੇਕਿਨ ਜਿਸ ਦਿਨ ਦਾ ਰਿਜ਼ਾਈਨ ਦਿੱਤਾ, ਮੈਂ ਉਸ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੀ ਹਾਂ ਕਿ ਅੱਜ ਮੈਂ ਪੰਜ ਛੇ ਦਿਨਾਂ ਤੋਂ ਲਗਾਤਾਰ ਸੁੱਖ ਦੀ ਨੀਂਦ ਸੌ ਰਹੀ ਹਾਂ। ਐਦਾਂ ਲੱਗਦਾ ਕਿ ਮੈਂ ਕੋਈ ਗੁਨਾਹ ਕਰ ਰਹੀ ਸੀ, ਅੱਜ ਉਹਦੀ ਮੈਨੂੰ ਮਾਫੀ ਮਿਲ ਗਈ ਆ।
ਪੰਜਾਬ ਦੇ ਕਿਸਾਨਾਂ ਨੂੰ ਅਤੇ ਬੀਜੇਪੀ ਲੀਡਰਾਂ ਨੂੰ, ਜਿਹੜੇ ਕਿ ਬੀਜੇਪੀ ਪਾਰਟੀ ਵਿੱਚ ਕਿਸਾਨ ਕਾਫੀ ਨੇ, ਸਿੱਖੀ ਵਾਲੇ ਕਾਫੀ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਜੀ ਜੀ ਮੈਂ ਤਾਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗੀ, ਜਿਹੜੇ ਅੱਜ ਆਪਣਿਆਂ ਨਾਲ ਨਹੀਂ ਖੜੇ, ਅੱਜ ਉਹਨਾਂ ਦੀ ਜ਼ਮੀਰ ਨਹੀਂ ਜਾਗੀ, ਤਾਂ ਫਿਰ ਉਹ ਮੁਰਦੇ ਆ, ਜ਼ਿੰਦਾ ਨਹੀਂ ਹੈਗੇ ਜੀ। ਉਹ ਮੁਰਦੇ ਆ, ਉਹ ਜ਼ਿੰਦਾ ਨਹੀਂ ਹੈਗੇ ਜੀ, ਕਿਉਂਕਿ ਜਿਹਦੀ ਜ਼ਮੀਰ ਨਹੀਂ ਉਹਦੀ ਜ਼ਿੰਦਗੀ ਨਹੀਂ।
ਤੇ ਉਹਨਾਂ ਨੂੰ ਜਗਾਉਣ ਦੀ ਤੁਹਾਡੇ ਵੱਲੋਂ ਕੋਸ਼ਿਸ਼ ਕੋਈ ਕੀਤੀ ਜਾਵੇ?
ਮੈਂ ਇਹ ਉਹਨਾਂ ਨੂੰ ਕਹਿਣਾ ਚਾਹੂੰਗੀ ਕਿ ਜਿੰਨੀ ਮਰਜ਼ੀ ਚਾਪਲੂਸੀ ਕਰ ਲਓ, ਜਿੰਨੇ ਮਰਜ਼ੀ ਇਹਨਾਂ ਦੇ ਵਫਾਦਾਰ ਬਣ ਜਾਓ, ਜਿੰਨੀ ਮਰਜ਼ੀ ਇਹਨਾਂ ਦੀ ਗੁਲਾਮੀ ਕਰ ਲਓ, ਜਿੰਨੀ ਮਰਜ਼ੀ ਸੇਵਾ ਕਰ ਲਓ, ਇਹਨਾਂ ਨੇ ਤੁਹਾਡੇ ਮਿੱਤ ਨਹੀਂ ਬਣਨਾ।